ਛਾ ਗਿਆ ਵੀ ਛਾ ਗਿਆ, ਉਹ ਛਾ ਗਿਆ ਵੀ ਛਾ ਗਿਆ, ਉਹ ਆ ਗਿਆ ਵੀ।
ਮੈਂ ਨਾ ਜਦੋਂ ਢੋਲ ਵੱਜਦਾ ਨਾ, ਪਤਾ ਨਹੀਂ ਆਪਣੇ ਪੈਰ ਕਿੱਦਾਂ ਬੱਧੇ। ਮੈਂ ਤੁਹਾਡਾ ਸਾਰਿਆਂ ਦਾ, ਜਿੰਨੀਆਂ ਤੁਸੀਂ ਮੇਰੀਆਂ ਮਾਵਾਂ ਭੈਣਾਂ ਆਪਣੇ ਇਸ ਨਿਮਾਣੇ ਦਾ, ਆਪਣੇ ਇਸ ਗਰੀਬੜੇ ਦਾ ਸਿਰ ਤੇ ਹੱਥ ਪਲੋਸ ਕੇ ਤੁਸੀਂ ਸਿਰ ਪਲੋਸਦੇ ਨੇ, ਮੇਰਾ ਤਹਿ ਦਿਲੋਂ ਧੰਨਵਾਦ ਤੁਹਾਡਾ। ਤੁਸੀਂ ਇੰਨਾ ਮਾਣ ਸਤਿਕਾਰ ਦਿੰਦੀਆਂ ਨੇ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਕਿਉਂਕਿ ਜਦੋਂ ਆਪਾਂ ਜਿੱਦਾਂ ਦੀ ਲੰਘਦੇ ਆ, ਵਿਰੋਧੀਆਂ ਦੇ ਅੱਖਾਂ ਪਾਟ ਜਾਂਦੀਆਂ ਉਹਨਾਂ ਦੀਆਂ, ਤੇ ਇਹ 21 ਤਰੀਕ ਵਾਲੇ ਦਿਨ ਅੱਖਾਂ ਬੰਦ ਹੀ ਕਰ ਦੇਣੀਆਂ ਇਹਨਾਂ ਦੀਆਂ। ਸੋਹਣਿਆ, ਸਤਿ ਸ੍ਰੀ ਅਕਾਲ। ਸੋ ਸਾਰੇ ਮੇਰੀਆਂ ਭੈਣਾਂ ਅੰਦਰ ਜਾਓ, ਪਾਣੀ ਧਾਣੀ ਪੀਓ, ਫਿਰ ਬਾਕੀ।
ਸਾਰਿਆਂ ਦਾ ਹੀ ਬਹੁਤ ਤਹਿ ਦਿਲੋਂ ਧੰਨਵਾਦ।
ਇਹ ਹੈਗਾ ਵਾ, ਤੁਸੀਂ ਇੱਕ ਬਹੁਤ ਹੀ ਹੁੰਗਾਰਾ ਭਰਿਆ ਹੋਇਆ ਵਾ ਤੇ ਲੋਕਾਂ 'ਚ ਕੀ ਉਤਸ਼ਾਹ ਹੈਗਾ ਤੇ ਲੋਕ ਤੁਹਾਨੂੰ ਕੀ ਵਿਊ ਮਿਲਦਾ ਵਾ ਲੋਕਾਂ ਦਾ?
ਬਹੁਤ ਵਧੀਆ ਵਿਊ ਮਿਲਦਾ, ਬਹੁਤ ਲੋਕ ਰਿਸਪੌਂਸ ਦਿੰਦੇ ਪਏ, ਬਹੁਤ ਪਿਆਰ ਕਰਦੇ ਆ, ਕਿਉਂਕਿ 10 ਸਾਲ ਮੈਂ ਘਰ ਨਹੀਂ ਬੈਠਾ। ਆਮ ਕੌਂਸਲਰ ਜਿੱਤ ਕੇ ਘਰ ਬਹਿ ਜਾਂਦੇ ਨੇ। ਮੈਂ 10 ਸਾਲਾਂ ਦੇ ਵਿੱਚ ਲੋਕਾਂ ਦੇ ਵਿੱਚ ਹੀ ਰਿਹਾ ਵਾਂ। ਲੋਕ ਮੇਰੇ ਨਾਲ ਪਿਆਰ ਕਰਦੇ ਤੇ ਮੈਂ ਲੋਕਾਂ ਨਾਲ ਪਿਆਰ ਕਰਦਾ। ਤੁਸੀਂ ਵੇਖ ਲਓ ਸਾਰਾ ਇੱਕ ਵਾਰੀ ਖਲੋ ਕੇ, ਭਾਵੇਂ ਆ ਪਿਛਲੇ ਪਾਸੇ ਕੈਮਰਾ ਮਾਰ ਕੇ ਵੇਖ ਲਓ ਇੱਕ ਵਾਰੀ ਸਾਰਾ। ਇਹ ਲੋਕ ਮੇਰੇ ਨਾਲ ਭੈਣਾਂ ਭਰਾਵਾਂ ਵਾਂਗੂ ਦਾ ਵਤੀਰਾ ਕਰਦੇ ਆ। ਜਿਸ ਤਰ੍ਹਾਂ ਮੈਂ ਭੈਣਾਂ ਭਰਾਵਾਂ ਵਾਂਗ ਵਤੀਰਾ ਕਰਦਾ, ਉਹ ਵੀ ਮੇਰੇ ਨਾਲ ਭੈਣਾਂ ਭਰਾਵਾਂ ਵਾਂਗ ਵਤੀਰਾ ਕਰਦੇ ਆ।
ਭਾਈ, ਪਾਰਟੀ ਹਾਈ ਕਮਾਨ ਨੇ ਇੱਕ ਤੁਹਾਨੂੰ ਇੱਕ ਵਿਸ਼ਵਾਸ ਦੇ ਤੌਰ ਦੇ ਉੱਤੇ ਜਿਹੜੀ ਇਹ ਚੁਣਾਵ ਚਿੰਨ੍ਹ ਦਿੱਤਾ ਹੋਇਆ ਹੈ, ਤੇ ਕੀ ਇਹ ਪਾਰਟੀ ਹਾਈ ਕਮਾਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਨਾ ਚਾਹੁੰਦਾ ਦਿਲੋਂ, ਖਾਸ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਓਪੀ ਸੋਨੀ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਜਤਾਇਆ ਤੇ ਉਹਨਾਂ ਨੂੰ ਪਤਾ ਹੈ ਕਿ ਇਹ ਇੱਕ ਇਮਾਨਦਾਰ ਤੇ ਮਿਹਨਤੀ ਕੌਂਸਲਰ ਆ। ਇਸੇ ਕਰਕੇ ਉਹਨਾਂ ਨੇ ਪਾਰਟੀ ਹਾਈ ਕਮਾਂਡ ਨੂੰ ਰਿਕਮੈਂਡੇਸ਼ਨ ਕੀਤੀ ਕਿ ਗੁਰਪ੍ਰੀਤ ਕੌਰ, ਜਿਹੜੀ ਮੇਰੀ ਪਤਨੀ ਹੈ, ਉਸ ਨੂੰ ਟਿਕਟ ਦਿੱਤੀ ਜਾਵੇ ਤੇ ਸਾਨੂੰ ਸਭ ਤੋਂ ਪਹਿਲਾਂ ਜਿਹੜੀ ਅਨਾਉਂਸ ਹੋਈ ਸੀ ਟਿਕਟ, ਸਾਡੀ ਪਹਿਲਾਂ ਅਨਾਉਂਸ ਹੋਈ ਸੀ।
ਭਾਈ, ਮੁੱਦੇ ਜਿਹੜੇ ਨਾਲੇ ਵਿੱਚ ਗਲੀਆਂ ਮਹੱਲਿਆਂ ਦੇ ਵਿੱਚ ਗੰਦਗੀ ਆ, ਬਿਮਾਰੀ ਫੈਲ ਰਹੀ ਹੈ, ਇਹਦਾ ਜ਼ਿੰਮੇਵਾਰ ਕਿਹਨੂੰ ਕਰਵਾਉਂਦੇ ਹੋ?
ਮੈਂ ਜਿਹੜੀ ਸਰਕਾਰ, ਜਿਹੜੀ 2.5-3 ਸਾਲ ਤੋਂ ਸਰਕਾਰ ਬਣੀ ਹੈ, ਉਹ ਜ਼ਿੰਮੇਵਾਰ ਆ, ਕਿਉਂਕਿ ਕੌਂਸਲਰ ਹੁੰਦਾ, ਅਸੀਂ 10 ਸਾਲ ਤੱਕ ਜ਼ਿੰਮੇਵਾਰ ਸੀ। 10 ਸਾਲਾਂ ਤੱਕ ਕੋਈ ਵੀ ਬਾਂਹ ਖੜੀ ਕਰਕੇ, ਉਂਗਲ ਖੜੀ ਕਰਕੇ ਕਹੇ ਕਿ ਜੇ ਕਿਸੇ ਦੀ ਕੋਈ ਕੰਪਲੇਂਟ ਆਈ ਹੈ ਤੇ ਮੈਂ ਹੱਲ ਨਹੀਂ ਕਰਾਈ। ਹੁਣ 3 ਸਾਲ ਹੋ ਗਿਆ ਵਾ, ਫਿਰ ਵੀ ਮੈਂ ਬਿਨਾਂ ਸ਼ੁਲਕ, ਮਤਲਬ ਬਿਨਾਂ ਕਿਸੇ ਪੇਮੈਂਟ ਤੋਂ, ਬਿਨਾਂ ਕਿਸੇ ਤਨਖਾਹ ਤੋਂ ਲੋਕਾਂ ਦੇ ਵਿੱਚ ਸੇਵਾ ਕਰ ਰਿਹਾ ਵਾਂ ਤੇ 3 ਸਾਲ ਮੈਂ ਪੂਰਾ ਲੋਕਾਂ ਦੇ ਵਿੱਚ ਰਿਹਾ ਵਾਂ ਤੇ ਉਹੀ ਮੈਨੂੰ ਹੁੰਗਾਰਾ ਮਿਲਦਾ ਪਿਆ ਕਿ ਲੋਕਾਂ ਨੂੰ ਪਤਾ ਹੈ ਕਿ ਇਹ ਮਿਹਨਤੀ ਹੈ ਤੇ ਕੰਮ ਕਰਨ ਵਾਲਾ, ਇਹਨੂੰ ਕੰਮ ਨਾਲ ਪਿਆਰ ਹੈ, ਮਿਹਨਤ ਨਾਲ, ਮਿਹਨਤ ਦੇ ਵਿੱਚ ਵਿਸ਼ਵਾਸ ਰੱਖਦਾ।
ਤੇ ਕੀ ਲੱਗਦਾ ਵਾ?
ਬਿਲਕੁਲ ਜੀ, ਜਿਹੜੀ ਹੁਣ ਸਰਕਾਰ ਬਣਨੀ ਹੈ, ਜਿਹੜੀ ਨਗਰ ਨਿਗਮ ਦੀ ਸਰਕਾਰ ਬਣਨੀ, ਉਹ ਕਾਂਗਰਸ ਪਾਰਟੀ ਦੀ ਬਣਨੀ ਹੈ ਤੇ ਮੇਅਰ ਕਾਂਗਰਸ ਪਾਰਟੀ ਦਾ ਬਣਨਾ ਹੈ।
ਉਹ ਆ ਗਿਆ ਭਈ, ਆ ਗਿਆ।